Singh Dairy Farm ਦੇ ਪੇਜ ਤੇ ਵੀਡੀਓ ਵੇਖ ਰਹੇ ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ। ਵੀਰ ਜੀ, ਤੁਹਾਨੂੰ ਇੱਕ ਅੱਜ ਜਰਸੀ ਗਾਂ ਵਿਕਾਊ ਵਿਖਾਉਂਦੇ ਆ ਵੀ ਬਰੀਡ ਵਾਈਜ਼ ਬਹੁਤ ਵਧੀਆ ਨਸਲ ਦੀ ਵੈੜ ਆ ਤੇ ਇਹਦੀ ਪੂਰੀ ਜਾਣਕਾਰੀ ਤੁਹਾਨੂੰ ਵੀਰਾਂ ਤੋਂ ਲੈ ਕੇ ਵੀ ਕਿੰਨਵੇਂ ਸੂਏ ਆ ਤੇ ਪੂਰੀ ਡਿਟੇਲ ਕੀ ਆ, ਕੀ ਇਹ ਰੇਟ ਮੰਗਦੇ ਆ। ਬਾਕੀ ਵੀਡੀਓ ਦੇ ਪਹਿਲਾਂ ਤੁਸੀਂ ਵੇਖ ਸਕਦੇ ਹੋ ਵੀ ਵੈੜ ਤੁਹਾਨੂੰ ਵੇਖਣ 'ਚ ਕਿਵੇਂ ਜੱਜਮੈਂਟ ਹੋ ਰਹੀ ਆ। ਵੀ ਤੁਹਾਨੂੰ ਵੈੜ ਤੁਰ ਕੇ ਵਿਖਾ ਰਹੇ ਆ ਵੀ ਬਹਾਨੇ ਤੋਂ ਇੰਝ ਲੱਗ ਰਿਹਾ ਵੀ ਇੱਕ ਅੱਧਾ ਦਿਨ ਹੀ ਹਜੇ ਸੂਣ ਚ ਲਾਊਗੀ ਜੇ, ਥੋੜੀ ਡਰਦੀ ਕਰਕੇ ਤੇ ਤੇਜ਼ ਤੁਰ ਰਹੀ ਆ। ਇਹਦਾ ਫੇਸ ਬਿਊਟੀ ਤੁਸੀਂ ਵੇਖ ਸਕਦੇ ਹੋ, ਛੋਟੇ ਕੰਨ, ਹਵਾਨਾ ਵੀ ਬਹੁਤ ਚੰਗੀ ਸਾਈਜ਼ ਦਾ ਬਣਾ ਰਹੀ ਆ। ਥਣਾਂ ਦੀ ਵਿੱਥੀ ਵੀ, ਦੂਰੀ ਵੀ ਕਾਫੀ ਚੰਗੀ ਆ। ਹਜੇ ਲੱਗਦਾ ਵੀ ਹਵਾਨਾ ਹਜੇ ਹੋਰ ਵੀ ਬਣਾਊਗੀ। ਤੁਹਾਨੂੰ ਨੇੜੇ ਤੋਂ ਵੀ ਵਿਖਾ ਦਿੰਦੇ ਆ ਕਰਕੇ। ਥਣਾਂ ਦੀ ਤੁਸੀਂ ਦੂਰੀ ਸਪੇਸ ਵੇਖ ਸਕਦੇ ਹੋ ਤੇ ਸਾਈਡ ਤੋਂ ਵੀ ਵੇਖ ਸਕਦੇ ਹੋ। ਥਣਾਂ ਦੀ ਦੂਰੀ ਬਹੁਤ ਕਾਫੀ ਚੰਗੀ ਆ। ਬਾਕੀ ਪ੍ਰੋਪਰ ਜਾਣਕਾਰੀ ਵੀਰ ਦੇ ਕੋਲੋਂ ਪੁੱਛਦੇ ਆ ਵੀ ਕਿੰਨਵੇਂ ਸੂਏ ਆ ਤੇ ਸੂਣ ਚ ਇਹ ਕਿੰਨੇ ਦਿਨ ਹਜੇ ਹੋਰ ਲੈ ਸਕਦੀ ਆ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਵੀਰ ਜੀ, ਜਰਸੀ ਵੈੜ ਜੋ ਤੁਸੀਂ ਵਿਖਾ ਰਹੇ ਹੋ, ਇਹ ਕਿੰਨਵੇਂ ਸੂਏ ਆ ਇਹ?
ਤੀਜੇ।
ਤੀਜੇ ਸੂਏ ਆ। ਇਹ ਤੁਹਾਡੀ ਘਰ ਦੀ ਵੈੜ ਹੈ?
ਨਹੀਂ ਜੀ, ਮੁੱਲ ਲਈ।
ਮੁੱਲ ਲਈ ਸੀ। ਵੀ ਪਹਿਲੇ ਸੂਏ ਵੈੜ ਲਈ ਸੀ ਜਾਂ?
ਪਹਿਲੇ ਸੂਏ।
ਪਹਿਲੇ ਸੂਏ ਮੁੱਲ ਲਈ ਸੀ। ਤੇ ਹੁਣ ਦੰਦੋਂ ਤੇ ਪੂਰੇ ਕਰ ਗਈ ਹੋਣੀ ਆ?
ਦੰਦ ਪੂਰੇ।
ਦੰਦ ਪੂਰੇ ਕਰ ਗਈ ਹੋਣੀ ਆ। ਤੇ ਤੁਸੀਂ ਦੁੱਧ ਕਿੰਨਾ ਚੋਇਆ ਇਹਦਾ ਦੁੱਧ?
20 ਪਲੱਸ ਚੋਇਆ ਜੀ।
ਅੱਛਾ, 20 ਪਲੱਸ ਚੋਇਆ ਆ। ਤੇ ਹੋਰ ਕੋਈ ਵਿੱਚ ਥਣਾਂ ਦੁੱਧ ਪੂਰਾ ਬਰੋਬਰ ਸਾਰਿਆਂ 'ਚ?
ਹਾਂਜੀ ਹਾਂਜੀ, ਬਰਾਬਰ ਹੈ।
ਥੋੜਾ ਜਿਹਾ ਅੱਗੇ ਪਿੱਛੇ ਵਿਖਾ ਰਹੀ ਕੋਈ ਕਿਸੇ ਕੋਈ ਭਲਾਂ ਕਰਕੇ ਹੀ ਹੈ?
ਬੈਠੀ ਕਰਕੇ।
ਅੱਛਾ, ਬੈਠਣ ਕਰਕੇ ਵੀ ਹੈ, ਭਲਾਂ ਕਰਕੇ ਹੀ ਹੈ। ਠੀਕ। ਤੇ ਕੀ ਤੁਸੀਂ ਇਹਦਾ ਮੁੱਲ ਮੰਗਦੇ ਜੀ?
ਮੁੱਲ 82,000।
ਅੱਛਾ, 82,000 ਰੁਪਇਆ ਵੀਰ ਮੁੱਲ ਮੰਗਦੇ ਆ। ਤੇ ਤੁਸੀਂ ਆਪਣਾ ਮੋਬਾਈਲ ਨੰਬਰ ਦੱਸ ਦਿਓ ਜੀ।
86993 30936।
ਤੇ ਆਪਣਾ ਏਰੀਆ ਵੀ ਦੱਸ ਦਿਓ ਵੀ ਕਿਹੜੇ ਨੇੜੇ ਨੇੜੇ ਪੈਂਦਾ ਆਪਣਾ।
ਆਪਣੇ ਪਿੰਡ ਸਲਾਬਤਪੁਰਾ, ਨੇੜੇ ਭਦੌੜ ਰਹਿ ਜਾਂਦਾ ਜੀ 10 ਕਿਲੋਮੀਟਰ।
ਅੱਛਾ ਜੀ।
ਭਗਤਾ 13 ਰਹਿ ਜਾਂਦਾ ਜੀ।
ਅੱਛਾ, ਭਗਤਾ 13 ਰਹਿ ਜਾਂਦਾ ਜੀ। ਤੇ ਤੁਸੀਂ ਵੈੜ ਨੂੰ ਦੁਬਾਰਾ ਵੀ ਖੜੀ ਵੇਖ ਸਕਦੇ ਹੋ ਵੀ ਵੀਰ ਮੁੱਲ 82,000 ਰੁਪਇਆ ਰੇਟ ਮੰਗਦੇ ਆ। ਜਿਹੜੇ ਵੀਰਾਂ ਨੇ ਲੈਣੀ ਆ, ਉਹ ਆਪਣੀ ਤਸੱਲੀ ਕਰਕੇ ਵੈੜ ਇਹਨਾਂ ਤੋਂ ਲੈ ਸਕਦੇ ਆ। ਜਰਸੀ ਦੇ ਵਿੱਚ ਬਿਲਕੁਲ ਬਹੁਤ ਵਧੀਆ ਕੁਆਲਿਟੀ ਦੀ ਆ। ਦਾ ਕੋਈ ਪਤਾ ਹੈ? ਨਹੀਂ ਪਤਾ?
ਨਹੀਂ ਪਤਾ।
ਸੀਮਨ ਦਾ ਨਹੀਂ ਪਤਾ ਕਿਹੜਾ ਲੱਗਿਆ ਜੀ, ਸੀਮਨ ਦਾ ਨਹੀਂ ਪਤਾ ਕਿਹੜਾ ਲੱਗਿਆ ਆ।
ਬਰੀਡ ਵਾਈਜ਼ ਬਾਕੀ ਸਾਰੀਆਂ ਨਿਸ਼ਾਨੀਆਂ ਉਹਦੀਆਂ ਪੂਰੀਆਂ ਕਰਦੀ ਹੈ ਜਰਸੀ ਦੇ ਵਿੱਚ, ਵੀ ਕੋਈ ਕ੍ਰਾਸ ਪਰ ਨਹੀਂ ਵਿਖਾ ਰਹੀ ਹੈ। ਬਿਲਕੁਲ ਤੁਸੀਂ ਵੇਖ ਸਕਦੇ ਹੋ, ਬਿਲਕੁਲ ਜਰਸੀ ਦੀਆਂ ਨਿਸ਼ਾਨੀਆਂ ਉਹਦੀਆਂ ਸਾਰੀਆਂ ਪੂਰੀਆਂ ਕਰਦੀ ਹੈ। ਵੀਰ ਜੀ, ਤੁਸੀਂ ਬੀਮੇ ਬਾਰੇ ਦੱਸ ਰਹੇ ਸੀ, ਉਹ ਪ੍ਰੋਪਰ ਜਾਣਕਾਰੀ ਦੇ ਦਿਓ ਮਾੜੀ ਵੀਡੀਓ 'ਚ।
ਹਾਂਜੀ, 2 ਸਾਲ ਤੋਂ ਉੱਤੇ ਹੀ ਰਹਿੰਦਾ ਜੀ ਬੀਮਾ ਦਾ।
ਅੱਛਾ, ਬੀਮਾ ਤੁਸੀਂ ਕਰਵਾਇਆ ਵੀ 2 ਸਾਲ ਤੋਂ ਉੱਤੇ ਦਾ ਬੀਮਾ ਵੀ ਰਹਿੰਦਾ, ਗਾਂ ਦਾ ਬੀਮਾ ਹੋਇਆ ਹੋਇਆ।
ਹਾਂਜੀ।
ਜਿਹੜਾ ਕੰਨ 'ਚ ਟੈਗ ਪਿਆ ਹੋਇਆ ਬੀਮੇ ਤੇ, ਇਹ ਨੰਬਰ ਇਸੇ ਤੇ ਚੜਿਆ ਹੋਇਆ?
ਹਾਂਜੀ।
ਅੱਛਾ, ਇਸੇ ਤੇ ਚੜਿਆ ਹੋਇਆ। ਠੀਕ ਹੈ ਵੀਰ ਜੀ। ਤੋ ਵੀਰ ਜੀ, ਇਸ ਗਾਂ ਦਾ ਬੀਮਾ ਵੀ ਹੋਇਆ ਹੋਇਆ ਤੇ ਜਿਹੜੇ ਵੀਰਾਂ ਨੇ ਲੈਣੀ ਆ ਗਾਂ, ਉਹ ਤਸੱਲੀ ਕਰਕੇ ਲੈ ਸਕਦਾ ਆ। ਤੇ ਸਾਡੇ ਚੈਨਲ ਨੂੰ ਦੇਖਣ ਲਈ ਲਾਈਕ ਤੇ ਸਬਸਕ੍ਰਾਈਬ ਕਰੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਵੀ ਜੋ ਭਰਾ ਅੱਗੇ ਪਹੁੰਚ ਸਕੇ ਵੀ ਜਿਹੜੀ ਇਹਨਾਂ ਨੇ ਖਰੀਦਣੀ ਆ। ਧੰਨਵਾਦ ਜੀ।